ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਅੱਜ ਆਪਾਂ ਹੁਣ ਕਰਦੇ ਆਂ ਜੀ, ਦੋ ਤਿੰਨ ਦਿਨਾਂ ਦੀ ਬਸ ਮਲਾਈ ਇਕੱਠੀ ਕਰੀ ਪਈ ਆ, ਉਹ ਆਪਾਂ ਹੁਣ ਮਧਾਣੀ ਲਾਉਣੇ ਆ, ਮੱਖਣ ਬਣਾਉਣੇ ਆ। ਤੇ ਕੱਪੜੇ ਆਪਣੇ ਧੋ ਤੇ ਤਕਰੀਬਨ। ਹੁਣ ਆਪਾਂ ਕਰਦੇ ਆਂ ਬਲੌਗ ਸ਼ੁਰੂ। ਟਾਈਮ ਹੋ ਗਿਆ 7:30, 7 ਦਾ ਟਾਈਮ ਹੈ ਤੇ ਆਪਾਂ ਹੁਣ ਬਲੌਗ ਸ਼ੁਰੂ ਕਰਦੇ ਆਂ। ਤੇ ਆਪਾਂ ਹੁਣ ਲਾਉਣੇ ਆਂਗੇ, ਮਧਾਣੀ ਲਾਉਣੇ ਆ, ਮਲਾਈ ਪਈ ਹੈ ਕਈ ਦਿਨਾਂ ਦੀ। ਆਪਣੇ ਆ ਦੋ ਤਿੰਨ ਦਿਨਾਂ ਦੀ ਮਲਾਈ ਇਕੱਠੀ ਹੋਈ ਪਈ ਹੈ, ਇਹਦੇ ਨਾਲ ਆਪਾਂ ਆਪਾਂ ਮਧਾਣੀ ਲਾਤੀ। ਹੁਣ ਆਪਣੇ ਮੱਖਣ ਆਉਂਦੇ ਆਉਂਦੇ ਓਨੇ ਆਪਾਂ ਲਾ ਲੈਨੇ ਆ ਬੌਂਕਰ। ਆਪਾਂ ਪਾਤੀ ਸੀ ਸੁਬਾਹ ਮਸ਼ੀਨ 'ਚ, ਕੱਪੜੇ ਆਪਣੇ ਧੋਤੇ ਗਏ। ਹੁਣ ਆਪਣੇ ਬਸ ਆਪਾਂ ਹੁਣ ਮੱਖਣ ਆਉਂਦੇ ਆਉਂਦੇ ਲਾ ਲਈਏ ਬੌਂਕਰ। ਆਪਣੇ ਵਿਹੜਾ ਸੁੰਬਰਦੇ ਸੁੰਬਰਦੇ ਲੈ ਆਪਣਾ ਘਿਓ ਆ ਗਿਆ ਜੀ। ਹੁਣ ਆਪਾਂ ਕਰਦੇ ਆਂ, ਮੱਖਣ ਕੱਢਦੇ ਆਂ, ਤਾਰ ਵਲੇਟ ਲਈਏ।
ਲੈ ਆਪਣੇ ਘਿਓ ਜੀ ਹੁਣ ਨਿਕਲ ਗਿਆ ਤੇ ਆਪਾਂ ਹੁਣ ਫੇਰ ਮਿਲਦੇ ਆਂ, ਬਸ ਰੋਟੀ ਬਣਾ ਲਈਏ, ਫਿਰ ਆਪਾਂ ਬਾਅਦ ਚ ਮਿਲਦੇ ਆਂ ਤੁਹਾਨੂੰ।
ਕਿਵੇਂ ਹੁਣ ਮੰਮੀ, ਪਨੀਰੀ ਲਿਆਉਣੀ ਹੈ?
ਆਹੋ, ਲੈ ਕੇ ਆਉਣੀ ਆ।
ਚੱਲ ਠੀਕ ਆ। ਕਿੰਨੇ, 10 ਬੂਟੇ ਲਿਆ ਮੈਂ ਪੱਤਾ ਗੋਭੀ ਦੇ?
10 ਪੱਤਾ ਗੋਭੀ ਦੇ ਲੈ।
ਤੇ
20 ਪੱਤਾ ਗੋਭੀ ਦੇ ਲੈ।
20 ਪੱਤਾ ਗੋਭੀ।
20 ਬਰੋਕਲੀ।
20, ਐਨੀ ਬਰੋਕਲੀ ਦਾ ਕੀ ਕਰਨੇ ਮੰਮੀ, 10 ਕੁ ਬਹੁਤ ਆ। ਹੈਂ? ਚੱਲ 20 ਬਰੋਕਲੀ ਲਿਆ, 20 ਬਰੋਕਲੀ ਤੇ ਟਮਾਟਰ।
ਪੰਜ ਸੱਤ ਟਮਾਟਰਾਂ ਦੇ ਲੈ।
ਠੀਕ ਹੈ, ਪੰਜ ਸੱਤ ਟਮਾਟਰਾਂ ਦੇ ਲਿਆਵਾਂ। ਬਸ ਫੁੱਲਾਂ ਦੇ ਲਿਆਉਣੀ ਹੈ ਪਨੀਰੀ, ਸੀਜ਼ਨਲ ਫਲਾਵਰਸ ਹੈ ਲਿਆਉਣੀ ਆ। ਬੋਲ ਹੀ ਨਹੀਂ ਰਹੀ, ਮਤਲਬ ਨਹੀਂ ਲਿਆਉਣੀ।
ਆਪਣੇ ਕੱਪੜੇ ਸੁੱਕ ਗਏ, ਹੁਣ ਮੈਂ ਲਾਉਣੀ ਤੈਅ, ਤੈਅ ਲਾ ਕੇ ਤੇ ਫਿਰ ਆਪਾਂ ਕੋਈ ਹੋਰ ਕੰਮ ਕਰਦੇ ਹਾਂ, ਸਬਜ਼ੀ ਕੱਟਦੇ ਹਾਂ।
ਲਓ ਜੀ, ਬਾਕੀ ਸਾਰੇ ਕੰਮ ਆਪਾਂ ਕਰ ਲਏ। ਹੁਣ ਆਪਾਂ ਕਰਦੇ ਆਂ ਸਬਜ਼ੀ ਦੀ ਤਿਆਰੀ। ਟਾਈਮ ਹੋਊਗਾ ਮੇਰੇ ਹਿਸਾਬ 'ਚ 2 ਕੁ ਦਾ ਟਾਈਮ ਹੈ, ਤੇ ਹੁਣ ਆਪਾਂ ਸਬਜ਼ੀ ਦੀ ਤਿਆਰੀ ਕਰਦੇ ਆਂ ਬਣਾਉਣ ਦੀ। ਆਪਾਂ ਅੱਜ ਸਬਜ਼ੀ ਬਣਾਵਾਂਗੇ ਝਾੜ ਕਰੇਲੇ। ਆਪਾਂ ਇਹਨਾਂ ਨੂੰ ਝਾੜ ਕਰੇਲੇ ਕਹਿੰਦੇ ਆ, ਕਈਆਂ ਥਾਵਾਂ ਤੇ ਇਹਨਾਂ ਨੂੰ ਵਾੜ ਕਰੇਲੇ ਵੀ ਕਹਿੰਦੇ ਆ। ਇਹ ਆਪਣੇ ਵਾੜੀ 'ਚ ਘਰੇ ਵੱਲ ਲੱਗੀ ਵੀ ਹੈ ਝਾੜ ਕਰੇਲਿਆਂ ਦੀ, ਉੱਥੋਂ ਤੋੜੇ ਸੀ। ਤੁਹਾਨੂੰ ਆਪਣੀ ਵਾੜੀ ਵੀ ਵਿਖਾਵਾਂਗੇ ਸਬਜ਼ੀ ਵਾਲੀ। ਇਹ ਪਹਿਲਾਂ ਮੈਂ ਤੋੜ ਕੇ ਧੋ ਕੇ ਰੱਖ ਲਏ ਸੀ, ਇਹ ਸੁੱਕ ਗਏ ਹੁਣ। ਹੁਣ ਤਾਂ ਦੋ ਤਿੰਨ ਦਿਨਾਂ ਦੀ ਹਵਾ ਬਾਹਲੀ ਤੇਜ਼ ਹੈ। ਮੌਸਮ ਜਾਂ ਹਵਾ ਤੇਜ਼ ਹੋਈ ਪਈ ਆ ਹੁਣ ਤਾਂ ਦੋ ਤਿੰਨ ਦਿਨਾਂ ਦੀ। ਇਹ ਜਮਾਂ ਇਹਨਾਂ ਵਿੱਚ ਬੀ ਨਹੀਂ ਬਣੇ, ਜਮਾਂ ਇਹ ਲਵੇ ਹੈ। ਆਪਾਂ ਆਪਣੇ ਘਰੋਂ ਹੀ ਸੁਬਾਹ ਤੋੜੇ ਸੀ, ਤੋੜ ਕੇ ਤੇ ਧੋ ਕੇ ਆਪਾਂ ਰੱਖਤੇ ਸੀ, ਹੁਣ ਸੁੱਕ ਗਏ, ਹੁਣ ਆਪਾਂ ਕੱਟ ਲੈਂਦੇ ਹਾਂ, ਫਿਰ ਆਪਾਂ ਇਹਨਾਂ ਨੂੰ ਬਣਾਵਾਂਗੇ। ਇਹਨਾਂ ਦੀ ਸਬਜ਼ੀ ਵਧੀਆ ਟੇਸਟੀ ਬਣਦੀ ਹੈ। ਲਓ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਆ। ਹੋਰ ਸਾਰੇ ਕੰਮ ਆਪਣੇ ਇੱਥੋਂ ਨਿਬੜ ਗਏ ਤੇ ਹੁਣ ਆਪਾਂ ਜਾਂਦੇ ਹਾਂ ਪਸ਼ੂਆਂ ਬੰਨੀ ਧਾਰਾਂ ਕੱਢਣ। ਤੇ ਅੱਜ ਦੇ ਬਲੌਗ ਦਾ ਇੱਥੇ ਐਂਡ। ਕੱਲ੍ਹ ਨੂੰ ਮਿਲਦੇ ਹਾਂ ਆਪਾਂ ਕਿਸੇ ਨਵੇਂ ਬਲੌਗ ਨਾਲ। ਤੇ ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ, ਸੋਹਣਾ ਜਿਹਾ ਕਮੈਂਟ ਕਰਨਾ। ਸਤਿ ਸ੍ਰੀ ਅਕਾਲ।